ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚਿਆ ਬਾਈ ਜੀ ਮੰਡੀ ਡੱਬਵਾਲੀ। ਬਹੁਤ ਫੁੱਲ ਭਰੀ ਹੋਈ ਮੰਡੀ ਆ।
ਡਾਕਟਰ ਵੀ ਖੱਟਾ ਵੀ ਝੋਰ ਚੱਲਾਂਗੇ, ਝੋਰ ਤਾਂ ਕਰਨਗੇ ਫਿਰ ਝੋਰ।
ਮੱਝਾਂ ਗਾਵਾਂ ਫੁੱਲ ਪਹੁੰਚੀਆਂ ਹੋਈਆਂ, ਟੌਪ ਦੇ ਨਗੀਨੇ, ਵੱਡੇ ਆਰਡਰ ਵਾਲੀ
ਬੱਚਾ।
ਗਾਂ ਪਹੁੰਚੀ ਹੋਈ ਹੈ ਇੱਥੇ।
ਉਨਾਸੀ ਅੱਠ ਸੌ ਸੱਠ ਜ਼ੀਰੋ ਸਤਾਈ।
ਕਰ ਲੈਂਦੇ ਹਾਂ ਗੱਲਬਾਤ ਬਾਈ ਨਾਲ। ਹਾਂਜੀ ਬਾਈ ਜੀ, ਕੀ ਹਾਲ ਆ?
ਠੀਕ ਆ ਬਾਈ।
ਤੇ ਕਿਹੜੀ ਜਗ੍ਹਾ ਤੋਂ ਪਹੁੰਚੇ ਹੋ?
ਪੂਲੇ ਤੋਂ ਜੀ।
ਪੂਲੇ ਤੋਂ, ਗੁਆਂਢੀ ਹੋ ਮੇਰੇ, ਬੇਗਾ ਪਿੰਡ ਹੀ ਹੈ ਮੇਰਾ।
ਹਾਂਜੀ ਹਾਂਜੀ ਹਾਂਜੀ।
ਤੇ ਸੂਈ ਸੂਈ ਹੋਈ ਆ ਗਾਂ ਆਪਣੀ ਇਹ?
ਹਾਂਜੀ, ਸੂਈਆਂ ਵੀ ਆ, ਚਾਰ ਸੀਗੀਆਂ, ਤਿੰਨ ਰਹਿ ਗਈਆਂ, ਇੱਕ ਦੇਤੀ।
ਅੱਛਾ, ਤੇ ਇਹ ਕਿਹੜੇ ਸੂਈ ਸੂਈ ਬਈ ਜਿਹੜੀ ਦਿਖਾਈ ਆਪਾਂ ਤੋਰ ਕੇ?
ਇਹ ਤੀਜਾ ਸੂਆ ਸੂਈ ਹੈ ਜੀ।
ਕਿੰਨਾ ਕੁ ਦੁੱਧ ਆ?
ਦੁੱਧ ਤੀਹ ਕਿਲੋ ਹੁਣ ਚੋਣ ਦਾ ਜੀ।
ਤੇ ਕੀ ਰੇਟ ਕਰਤਾ?
ਰੇਟ ਡੇਢ ਕਰਦੇ ਆ ਜੀ।
ਛੱਡਣੀ ਕਿੱਥੋਂ ਤੱਕ ਆਪਾਂ ਇਹ?
ਇੱਕ ਤੀਹ ਦੀ ਦੇ ਦਾਂਗੇ।
ਇੱਕ ਤੀਹ ਦੀ ਦੇ ਦਾਂਗੇ। ਦੁੱਧ ਵਾਲੀ ਗਾਂ ਚੰਗੀ ਘਰੇ ਰੱਖਣ ਨੂੰ
ਦੁੱਧ ਚਾਲੀ ਬਿਆਲੀ ਕਿਲੋ ਦਿੰਦੀ ਹੈ।
ਦੇ ਦੂ, ਜਿਹੜੇ ਹਿਸਾਬ ਨਾਲ ਆਰਡਰ ਆ ਯਾਰ ਗਾਂ ਦਾ, ਹਨਾ। ਤੇ ਆਹ ਜਿਹੜੀ ਆ?
ਇਹ ਖੀਰੀ ਹੈ ਜੀ ਮੂੰਹ 'ਚੋਂ ਅਜੇ।
ਇਹ ਆ ਖੀਰੀ। ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਚੌਥਾ ਪੰਜਵਾਂ ਦਿਨ ਹੋਊਗਾ।
ਚੌਥਾ ਪੰਜਵਾਂ ਦਿਨ ਇਹਨੂੰ ਸੂਈ ਨੂੰ ਹੋ ਗਿਆ ਬਾਈ ਕਹਿੰਦਾ।
ਅਜੇ ਵੀਹ ਮਹੀਨਿਆਂ ਦੀ ਆ ਸਾਰੀ ਇਹ।
ਆਰਡਰ ਆਰਡਰ ਬਹੁਤ ਵਧੀਆ ਤਿਆਰ ਕਰਿਆ ਯਾਰ, ਹਨਾ।
ਮੈਂ ਕਿਹਾ ਵੀਹ ਮਹੀਨਿਆਂ ਦੀ ਆ ਅਜੇ ਸਾਰੀ ਬੱਚੀ, ਦੁੱਧ ਦੇ ਦੰਦ ਆ ਸਾਰੇ ਅਜੇ।
ਦੁੱਧ ਆਂਦਾ ਬਾਈ ਕਹਿੰਦਾ ਸਾਰੀ ਵੀਹ ਮਹੀਨਿਆਂ ਦੀ ਆ ਪੂਰੀ। ਇਹਦਾ ਕੀ ਰੇਟ ਕਰਿਆ ਭਰਾ?
ਇਹਦਾ ਦੋ ਦਸ ਕਰਦੇ ਜੀ।
ਇਹ ਕਿੱਥੋਂ ਤੱਕ ਛੱਡਣੀ ਆ?
ਇਹ ਇੱਕ ਅੱਸੀ ਦੀ ਦੇ ਦਿਆਂਗੇ।
ਫੂਸ ਪਰਾਂ ਕਰੀ ਮਾੜੀ ਜੀ, ਦਿਖਾ ਦਈਏ। ਬਹੁਤ ਵਧੀਆ ਬਾਈ ਜੀ, ਟਾਈਟ ਆਰਡਰ ਦੀ ਗਾਂ ਗਈ ਬਾਈ ਕੋਲੇ, ਬਹੁਤ ਹੀ ਵਧੀਆ। ਤੇ ਇਹ ਵੀ ਸੂਈ ਪਈ ਆ?
ਇਹ ਵੀ ਸੂਈ ਵੀ ਹੈ।
ਇਹ ਕਿੰਨਾ ਕੁ ਦੁੱਧ ਪਾਊ?
ਇਹਦੇ ਥੱਲੇ ਦੁੱਧ ਹੋਊਗਾ ਸੋਲਾਂ ਸਤਾਰਾਂ ਕਿਲੋ।
ਇਹਦਾ ਕੀ ਰੇਟ ਕਰਤਾ?
ਇਹਦਾ ਨੱਬੇ ਹਜ਼ਾਰ।
ਇਹਦਾ ਨੱਬੇ ਹੈ। ਤੇ ਨੰਬਰ ਬੋਲ ਦੇ ਕਰੀ ਆਪਦਾ।
ਉਨਾਸੀ ਅੱਠ ਸੌ ਸੱਠ ਜ਼ੀਰੋ ਸਤਾਈ ਸੋਲਾਂ।
ਧੰਨਵਾਦ ਬਾਈ। ਬਹੁਤ ਸੋਹਣੀਆਂ ਚੰਗੀਆਂ ਗਾਵਾਂ ਪਿੰਡ ਪੂਹਲਾ ਜ਼ਿਲ੍ਹਾ ਬਠਿੰਡਾ ਤੋਂ ਲੈ ਕੇ ਪਹੁੰਚਿਆ ਹੋਇਆ ਭਰਾ ਸਾਡਾ। ਚੰਗੇ ਦੁੱਧ ਵਾਲੀਆਂ ਆਗੀਆਂ ਬਾਕੀ, ਬਹੁਤ ਵਧੀਆ ਦੇਖਣ ਯੋਗ ਨਜ਼ਾਰੇ ਆ। ਤੇ ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ ਬਾਈ ਜੀ। ਮੰਡੀਆਂ ਦੀਆਂ, ਸ਼ਹਿਰਾਂ ਦੀਆਂ, ਮੇਲਿਆਂ ਦੀਆਂ, ਪਿੰਡਾਂ ਦੀਆਂ ਸਾਰੀਆਂ ਵੀਡੀਓ ਅਸੀਂ ਤੁਹਾਡੇ ਤੱਕ ਭੇਜਦੇ ਰਹਾਂਗੇ। ਤੇ ਪੇਜ ਨੂੰ ਜਰੂਰ ਫੋਲੋ ਕਰ ਲਿਆ ਕਰੋ ਤੇ ਵੀਡੀਓ ਸ਼ੇਅਰ ਕਰ ਦਿਆ ਕਰੋ ਬਾਈ ਬਣ ਕੇ।
ਬਹੁਤ ਵੱਡੀ ਗਿਣਤੀ 'ਚ ਗਾਵਾਂ ਚੰਗੇ ਦੁੱਧ ਵਾਲੀਆਂ ਪਹੁੰਚੀਆਂ ਹੋਈਆਂ। ਆਪਣੀਆਂ ਬਾਈ ਜੀ ਗਾਂ ਇਹ ਕਿਹੜੀ ਜਗ੍ਹਾ ਤੋਂ ਪਹੁੰਚੇ ਹੋ?
ਪੈਣੀ
ਜ਼ਿਲ੍ਹਾ ਬਰਨਾਲਾ।
ਬਰਨਾਲਾ।
ਤੇ ਸੂਈ ਬਈ ਆ ਇਹ?
ਹਾਂ।
ਕਿਹੜੇ ਸੂਏ?
ਦੂਜੇ ਨੂੰ ਹੈ।
ਦੂਜੇ। ਕਿੰਨਾ ਕੁ ਦੁੱਧ ਪਾ ਦੂ ਜੀ?
ਹੈਗਾ ਵੀਹ ਪੱਚੀ।
ਵੀਹ ਲੀਟਰ। ਕੀ ਰੇਟ ਕਰਤਾ?
ਇੱਕ ਪੰਦਰਾਂ।
ਇੱਕ ਪੰਦਰਾਂ ਰੇਟ ਕਰਦਾ ਬਾਈ। ਬਹੁਤ ਵਧੀਆ ਚੰਗੀ ਗਾਂ, ਆਰਡਰ ਆਰਡਰ ਬਹੁਤ ਵਧੀਆ। ਇੱਕ ਹੀ ਆਪਣੀ। ਧੰਨਵਾਦ, ਮਿਹਰਬਾਨੀ, ਸ਼ੁਕਰੀਆ। ਮੰਡੀ ਡੱਬਵਾਲੀ ਚੰਗੀਆਂ ਰੌਣਕਾਂ ਲੱਗੀਆਂ ਹੋਈਆਂ ਬਾਈ ਜੀ। ਬਹੁਤ ਵੱਡੀ ਗਿਣਤੀ 'ਚ ਮੱਝਾਂ ਗਾਵਾਂ ਪਹੁੰਚੀਆਂ ਹੋਈਆਂ ਇੱਥੇ। ਆ ਦਿਖਾਉਣੇ ਤੁਹਾਨੂੰ ਗਾਵਾਂ। ਆਹ ਦੇਖ ਲਓ ਲੇਵਾ, ਪੰਡ ਬੰਨੀ ਖੜੀ ਆ। ਸਤਿ ਸ਼੍ਰੀ ਅਕਾਲ ਜੀ। ਬਾਈ ਕੀ ਰੇਟ ਕਰਿਆ ਇਹਦਾ? ਬਾਈ ਕਹਿੰਦਾ ਹੈ ਨਹੀਂ ਬੰਦਾ ਕੋਲੇ ਕੋਈ। ਫੁੱਲ ਮੰਡੀ ਭਰੀ ਹੋਈ ਹੈ ਮਿੱਤਰੋ ਡੱਬਵਾਲੀ। ਤੇ ਹਰ ਵੇਲੇ ਤੁਹਾਡੀ ਸੇਵਾ 'ਚ ਹਾਜ਼ਰ ਆ Bega Sidhu Farm. ਬਹੁਤ ਚੰਗੀਆਂ ਗਾਵਾਂ ਮੰਡੀ ਡੱਬਵਾਲੀ ਤੇ ਪਹੁੰਚੀਆਂ ਹੋਈਆਂ। ਆਪਣੀਆਂ ਬਾਈ ਜੀ ਇਹ?
ਆਪਣੀ ਤਾਂ ਇੱਧਰ ਖੜੀ ਆ।
ਦਵਾ ਦਿੰਦੇ ਆ ਗੇੜਾ ਤੁਹਾਨੂੰ ਮਿੱਤਰੋ।
ਅੱਛੀ ਹੈ ਕਿਵੇਂ ਮਗਰ
ਇਹ ਮੰਡੀ ਡੱਬਵਾਲੀ ਘਰੇ ਬੈਠਿਆਂ ਨੂੰ ਤੁਹਾਨੂੰ ਪੋਹ ਮਾਘ ਚ ਰਜਾਈਆਂ ਨੂੰ ਦਿਖਾਇਆ ਕਰੂੰ ਸਾਰੀਆਂ ਮੰਡੀਆਂ ਦਾ ਹਾਲ ਚਾਲ ਬਾਈ ਜੀ। ਇੱਕ ਤਰੀਕ ਨੂੰ ਰਾਮਪੁਰਾ, ਗਿਆਰਾਂ ਨੂੰ ਧਨੌਲਾ, ਵੀਹ ਦੇ ਮੌੜ, ਹਰ ਸ਼ੁੱਕਰਵਾਰ ਮਾਨਸਾ ਤੇ ਹਰ ਐਤਵਾਰ ਮੰਡੀ ਡੱਬਵਾਲੀ। ਹੋਰ ਜਿੰਨੇ ਵੀ ਮੇਲੇ ਆਉਣਗੇ ਆਪਣੇ ਦਸੰਬਰ 'ਚ, ਧਨੌਲਾ ਹੋਇਆ ਚਾਹੇ ਕੋਟੜਾ ਹੋਇਆ, ਉਹ ਵੀ ਵੀਡੀਓ ਆਪਾਂ ਸਾਰੀਆਂ ਪਾਵਾਂਗੇ। ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ।
ਉਹ ਵੱਡੀ ਆ ਦੇ ਕਿੱਡੀ ਗਾਂ ਖੜੀ ਆ ਬਾਈ, ਹੈ ਨਹੀਂ ਕੋਲੇ, ਨਹੀਂ ਦਿਖਾ ਦਿੰਦੇ। ਆਹ ਲਈ ਖੜਾ ਮੇਰਾ ਬਾਈ ਇੱਕ। ਕੋਈ ਨਹੀਂ, ਕੋਈ ਆਪਣੀ ਹੈ ਬਾਈ, ਤੋਰੇਗਾ ਮਾੜੀ ਜੀ। ਬਹੁਤ ਵਧੀਆ ਚੰਗੀ ਗਾਂ ਦਿਖਾਉਣੇ ਆ ਤੁਹਾਨੂੰ, ਬਹੁਤ ਵਧੀਆ ਵੱਡੇ ਆਰਡਰ ਵਾਲੀ ਬਾਈ ਜੀ।
ਕੀ ਮੁੱਲ ਕਹੂਦਾ ਬਈ ਇਹਦਾ? ਡੇਢ ਲੱਖ।
ਮੋੜ ਲਿਆ ਸੋਹਣਿਆ, ਮੋੜ ਲਿਆ ਬਾਈ। ਚੰਗੀ ਦੁੱਧ ਵਾਲੀ ਗਾਂ, ਟੈਟ ਆਰਡਰ ਆ ਕਮਾਲ ਦਾ। ਬਾਈ ਕਿਹੜੇ ਸੂਏ ਸੂਈ ਹੈ ਵੀਰੇ?
ਪਹਿਲਾ ਸੂਆ ਬਈ।
ਪਹਿਲਾ ਸੂਆ ਸੂਈ ਹੋਈ ਆ ਬਾਈ ਕਹਿੰਦਾ। ਕਿੰਨੇ ਕੁ ਦਿਨ ਹੋ ਗਏ?
ਵੀਹ ਕੁ ਦਿਨ ਹੋ ਗਏ, ਅਠਾਰਾਂ ਵੀਹ ਦਿਨ, ਦੋ ਦੰਦ ਹੈ।
ਦੋ ਦੰਦ ਆ, ਅਠਾਰਾਂ ਵੀਹ ਦਿਨ ਸੂਈ ਨੂੰ ਹੋ ਗਏ। ਕਿੰਨਾ ਕੁ ਬੋਲਾ ਦੁੱਧ ਕਿੰਨਾ ਕਾ
ਪੱਚੀ ਕਿਲੋ ਕੰਡੇ ਵਾਲਾ ਤਿਆਰ।
ਹੁਣ? ਹਜੇ ਤਾਂ ਫਿਰ ਹੋਰ ਵੀ ਵਧੂ ਹਨਾ।
ਤੀਹ ਕਿਲੋ ਦੇ ਦਊ, ਵੱਧ ਵੀ ਦੇ ਸਕਦਾ, ਤੀਹ ਤਾਂ ਦੇਊ ਦੇਊ।
ਅੱਛਾ, ਕੀ ਰੇਟ ਕਰਤਾ ਜੀ?
ਡੇਢ ਲੱਖ।
ਕਿੱਥੋਂ ਕੁ ਤੱਕ ਛੱਡਣੀ ਆ?
ਪਰ ਮਾਨਤਾ ਨਹੀਂ ਹੈ ਚੋਂ।
ਅੱਛਾ, ਮਾਨਤਾਨ ਕਰ ਦਿਓਗੇ। ਨੰਬਰ ਬੋਲ ਦਿਓ ਆਪਦਾ।
ਸਤਾਨਵੇਂ ਅੱਠ ਸੌ ਅੱਠ ਚੁਰਾਸੀ ਜ਼ੀਰੋ ਤਰਵੰਜਾ।
ਕਿਹੜੇ ਪਿੰਡੋਂ ਪਹੁੰਚੇ ਹੋ?
ਮੌੜੀ, ਮੌੜ ਮੰਡੀ।
ਜ਼ਿਲ੍ਹਾ ਮਾਨਸਾ, ਬਠਿੰਡੇ ਹੀ ਪੈਂਦਾ।
ਨਹੀਂ, ਬਠਿੰਡਾ।
ਧੰਨਵਾਦ ਬਾਈ, ਸ਼ੁਕਰੀਆ, ਮਿਹਰਬਾਨੀ। ਇੱਕ ਹੀ ਆਪਣੇ ਕੋਲ, ਹੋਰ ਤਾਂ ਨਹੀਂ?
ਇੱਕੋ ਹੀ ਹੈ ਜੀ।
ਵੱਡੀ ਗਿਣਤੀ 'ਚ ਮਾਲ ਪਹੁੰਚਿਆ ਹੋਇਆ। ਕੀ ਰੇਟ ਕਰਤਾ ਬਾਈ? ਹੈ ਨਹੀਂ। ਇਹ ਮੰਡੀ ਡੱਬ ਵਾਲੀ ਵੀਰਿਓ, ਆਰਡਰ ਥੱਲੇ ਲੱਗਦੇ ਦੇਖ ਲਓ। ਤੇ ਸਾਰੇ ਵੀਰਾਂ ਦਾ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।